ਪੰਜਾਬ ਦੇ ਵਿੱਚ ਇਸ ਵੇਲੇ ਮੌਸਮ ਨੇ ਇੱਕ ਵਾਰ ਫਿਰ ਤੋਂ ਕਰਵਟ ਲਈ ਹੈ, ਜਿੱਥੇ ਕੱਲ ਛੱਬੀ ਜਨਵਰੀ ਵਾਲੇ ਦਿਨ ਸੰਘਣੀ ਧੁੰਦ ਕਾਰਨ ਰੋਪੜ ਦੇ ਵਿੱਚ ਤਿਰੰਗੇ ਨੂੰ ਸਲਾਮੀ ਦਿੱਤੀ ਗਈ ਹੈ। ਤਾਂ ਅੱਜ ਤਸਵੀਰਾਂ ਦੇਖੋ, ਇੱਥੇ ਰੋਪੜ ਦੇ ਵਿੱਚ ਹੁਣ ਜਿਹੜੀ ਬਾਰਿਸ਼ ਦੇ ਨਾਲ ਨਾਲ ਗੜ੍ਹੇਮਾਰੀ ਸ਼ੁਰੂ ਹੋ ਗਈ ਹੈ, ਜਿੱਥੇ ਜੇਕਰ ਫਸਲਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਨੂੰ ਲਾਹੇਵੰਦ ਵੀ ਜਿਹੜੀਆਂ ਫਸਲਾਂ ਦਿਖਦੀਆਂ, ਬਾਰਿਸ਼ ਫਸਲਾਂ ਲਈ ਨਜ਼ਰ ਆ ਰਹੀ ਹੈ। ਪਰ ਦੂਜੇ ਪਾਸੇ ਪ੍ਰਸ਼ਾਸਨ ਤੇ ਵੀ ਸਵਾਲ ਹੈ, ਕਿਉਂਕਿ ਜੇਕਰ ਮਾੜੀ ਜੀ ਜਿਹੜਾ ਮੀਂਹ ਪੈਂਦਾ ਹੈ ਤਾਂ ਰੋਪੜ ਦੇ ਵੱਡੇ ਰੋਡਾਂ ਉੱਤੇ ਪਾਣੀ ਵੱਡੀ ਗਿਣਤੀ ਵਿੱਚ ਇਕੱਠਾ ਹੋ ਜਾਂਦਾ। ਜੇਕਰ ਪੌਰਸ਼ ਇਲਾਕੇ ਦੀ ਗੱਲ ਕਰੀਏ, ਗਿਆਨੀ ਜੈਲ ਸਿੰਘ ਨਗਰ ਦਾ ਰੋਡ ਜਿਹੜਾ ਹਲਕਾ ਵਿਧਾਇਕ ਵੱਲੋਂ ਬਣਾਇਆ ਗਿਆ ਸੀ, ਉਸ ਤੇ ਵੀ ਪਾਣੀ ਜਦੋਂ ਬੀਤੇ ਕੁਝ ਦਿਨ ਪਹਿਲਾਂ ਬਾਰਿਸ਼ ਪਈ ਸੀ ਤਾਂ ਇਕੱਠਾ ਹੋ ਗਿਆ ਸੀ। ਤਾਂ ਤਸਵੀਰਾਂ ਪੰਜਾਬ ਦੇ ਰੂਪਨਗਰ ਤੋਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਹੁਣ ਮੌਸਮ ਨੇ ਕਰਵਟ ਲਈ ਹੈ ਤੇ ਬਾਰਿਸ਼ ਹੋਣ ਦੇ ਨਾਲ ਠੰਡ ਦਾ ਵੀ ਜਿਹੜਾ ਮਾਹੌਲ ਵਧਦਾ ਨਜ਼ਰ ਆਵੇਗਾ। ਪੰਜਾਬ ਦੇ ਵਿੱਚ ਇਸ ਵੇਲੇ ਮੌਸਮ ਨੇ ਇੱਕ ਵਾਰ ਫਿਰ ਤੋਂ ਕਰਵਟ ਲਈ ਹੈ, ਜਿੱਥੇ ਕੱਲ ਛੱਬੀ ਜਨਵਰੀ ਵਾਲੇ ਦਿਨ ਸੰਘਣੀ ਧੁੰਦ ਕਾਰਨ ਰੋਪੜ ਦੇ ਵਿੱਚ ਤਿਰੰਗੇ ਨੂੰ ਸਲਾਮੀ ਦਿੱਤੀ ਗਈ ਹੈ। ਤਾਂ ਅੱਜ ਤਸਵੀਰਾਂ ਦੇਖੋ, ਇੱਥੇ ਰੋਪੜ ਦੇ ਵਿੱਚ ਹੁਣ ਜਿਹੜੀ ਬਾਰਿਸ਼ ਦੇ ਨਾਲ ਨਾਲ ਗੜ੍ਹੇਮਾਰੀ ਸ਼ੁਰੂ ਹੋ ਗਈ ਹੈ, ਜਿੱਥੇ ਜੇਕਰ ਫਸਲਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਨੂੰ ਲਾਹੇਵੰਦ ਵੀ ਜਿਹੜੀਆਂ ਫਸਲਾਂ ਦਿਖਦੀਆਂ, ਬਾਰਿਸ਼ ਫਸਲਾਂ ਲਈ ਨਜ਼ਰ ਆ ਰਹੀ ਹੈ। ਪਰ ਦੂਜੇ ਪਾਸੇ ਪ੍ਰਸ਼ਾਸਨ ਤੇ ਵੀ ਸਵਾਲ ਹੈ, ਕਿਉਂਕਿ ਜੇਕਰ ਮਾੜੀ ਜੀ ਜਿਹੜਾ ਮੀਂਹ ਪੈਂਦਾ ਹੈ ਤਾਂ ਰੋਪੜ ਦੇ ਵੱਡੇ ਰੋਡਾਂ ਉੱਤੇ ਪਾਣੀ ਵੱਡੀ ਗਿਣਤੀ ਵਿੱਚ ਇਕੱਠਾ ਹੋ ਜਾਂਦਾ। ਜੇਕਰ ਪੌਰਸ਼ ਇਲਾਕੇ ਦੀ ਗੱਲ ਕਰੀਏ, ਗਿਆਨੀ ਜੈਲ ਸਿੰਘ ਨਗਰ ਦਾ ਰੋਡ ਜਿਹੜਾ ਹਲਕਾ ਵਿਧਾਇਕ ਵੱਲੋਂ ਬਣਾਇਆ ਗਿਆ ਸੀ, ਉਸ ਤੇ ਵੀ ਪਾਣੀ ਜਦੋਂ ਬੀਤੇ ਕੁਝ ਦਿਨ ਪਹਿਲਾਂ ਬਾਰਿਸ਼ ਪਈ ਸੀ ਤਾਂ ਇਕੱਠਾ ਹੋ ਗਿਆ ਸੀ। ਤਾਂ ਤਸਵੀਰਾਂ ਪੰਜਾਬ ਦੇ ਰੂਪਨਗਰ ਤੋਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਹੁਣ ਮੌਸਮ ਨੇ ਕਰਵਟ ਲਈ ਹੈ ਤੇ ਬਾਰਿਸ਼ ਹੋਣ ਦੇ ਨਾਲ ਠੰਡ ਦਾ ਵੀ ਜਿਹੜਾ ਮਾਹੌਲ ਵਧਦਾ ਨਜ਼ਰ ਆਵੇਗਾ। ਰੂਪਨਗਰ ਤੋਂ jagbani ਟੀਵੀ ਲਈ ਪੁਲਕਿਤ ਕੁਮਾਰ ਦੀ ਰਿਪੋਰਟ।